ਸਾਰਿਆਂ ਦਾ ਕੀ ਹਾਲ ਆ? ਲਾਈਕ ਕਰੋ, ਕਮੈਂਟਾਂ ਤੇ ਕਰੋ।
ਤੇ ਕਮੈਂਟ ਵੀ ਕਰੋ ਤੇ ਲਾਈਕ ਵੀ ਕਰੋ।
ਕਮੈਂਟ ਵੀ ਕਰੋ, ਲਾਈਕ ਵੀ ਕਰੋ।
ਤੇ ਕਮੈਂਟ ਵੀ ਕਰੋ ਸੋਹਣੇ ਸੋਹਣੇ।
ਸੋਹਣੇ ਸੋਹਣੇ ਕਮੈਂਟ ਵੀ ਕਰੋ।
ਨਹੀਂ, ਹਟਵਾ ਰੱਖਿਆ ਕਰ, ਮੂੰਹ ਦਿਖਾ ਲਿਆ ਕਰ ਨਾ ਲੋਕਾਂ ਨੂੰ ਏਦਾਂ। ਫਿਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੰਮ ਮੈਂ ਛੁੱਟੀ ਹੈ, ਦੱਸਿਆ ਕਰਨਾ ਸਭ ਕੁਛ।
ਮੈਨੂੰ ਅੱਜ ਛੁੱਟੀ ਆ ਤੇ ਕੱਲ ਜਾਣਾ ਸਕੂਲੇ। ਮੁੜ ਕੇ ਛੁੱਟੀਆਂ ਪੈ ਜਾਣੀਆਂ ਚਾਰ ਦਿਨਾਂ ਬਾਅਦ ਹਨਾ।
ਮੂੰਹ ਦਿਖਾ ਲਿਆ ਕਰਨਾ ਆਪਣਾ ਏਦਾਂ, ਹਿੱਲਿਆ ਨਾ ਕਰ ਕੈਮਰਾ। ਕਹਿ ਹੋਰ ਕੀ ਹਾਲ ਚਾਲ ਹੈ?
ਕੀ ਹਾਲ ਚਾਲ ਨੇ?
ਹਿੱਲਿਆ ਨਾ ਕਰ।
ਬੁੱਢਾ ਗੋਬਰ ਸੁੱਟਣ ਡਿਆ ਪਿਆ ਵਾ।
ਤੂੜੀ ਪਾਉਣ ਡਿਆ ਬਰਾਂਡੇ 'ਚ ਅੰਦਰ। ਮੈਂ ਤਾਂ ਉੱਥੇ ਗਿਆ ਆ, ਉਹ ਉੱਧਰ ਗਿਆ ਤੇ ਫਿਰ ਉੱਧਰੋਂ ਆਇਆ।
ਫੜੀ ਫੜ ਫੜ।
ਫੜ ਕੇ ਰੱਖ, ਫੜ ਕੇ ਰੱਖ। ਉੱਧਰ ਗਏ ਤੇ ਫਿਰ ਮੈਂ ਉਹ ਉੱਧਰ ਚਲ ਗਏ। ਕੀ ਪਤਾ ਕਿੱਥੋਂ ਮਿਲਦਾ ਰਿਹਾ ਜਦੋਂ ਦਾ ਗਿਆ ਵਾ ਤੇ ਇੱਕ ਮਗਰ ਜਦੋਂ ਰੋਟੀ ਖਾਣ ਡਿਆ ਦਾ ਗਿਆ ਵਾ, ਇੱਕੋ ਮਗਰਾ ਪਾਇਆ ਨਹੀਂ ਜਾਵੇ। ਕੀ ਕਹਿੰਦੇ ਆ? ਸਾਰਿਆਂ ਨੂੰ ਕਹਿ ਸਤਿ ਸ੍ਰੀ ਅਕਾਲ। ਹਰ ਇੰਨਾ ਨਹੀਂ ਆ।
ਸਤਿ ਸ਼੍ਰੀ ਅਕਾਲ।
ਕਹਿ ਲੜਾਈ ਲੱਗਣੀ ਚਾਹੀਦੀ ਤੇ ਨਹੀਂ, ਦੱਸ ਪਹਿਲਾਂ।
ਨਹੀਂ।
ਪਾਕਿਸਤਾਨ ਦੀ ਤੇ ਹਿੰਦੁਸਤਾਨ ਦੀ ਲੜਾਈ ਲੱਗਣੀ ਚਾਹੀਦੀ ਨਹੀਂ?
ਨਹੀਂ।
ਕਿਉਂ ਕਿਉਂ ਨਹੀਂ ਲੱਗਣੀ ਚਾਹੀਦੀ? ਹਿੰਦੁਸਤਾਨ ਤੋਂ ਪਾਵਰ ਬੜੀ ਆ ਨਾ। ਅੱਜ ਪੀ ਐਮ ਮੋਦੀ ਵੀ ਆਇਆ ਜੀ ਪਠਾਨਕੋਟ, ਹਾਂ
ਹਾਂ।
ਆਇਆ ਹੈ ਨਾ। ਤੇ ਅੱਜ ਇੱਥੇ ਭੰਗਾਲੀ ਕਿੰਨੇ ਬੰਦੇ ਮਰ ਗਏ ਆ ਮਿਲਟਰੀ ਭਰਾ ਓਏ?
ਚਾਰ।
ਕੀ ਕਿੱਦਾਂ ਮਰੇ?
ਉਹਨਾਂ ਨੇ ਜ਼ਿਆਦਾ ਸ਼ਰਾਬ ਪੀ ਲਈ।
ਹੈਂ?
ਉਹਨਾਂ ਨੇ ਜ਼ਿਆਦਾ ਪੀ ਲਈ ਸ਼ਰਾਬ।
ਚੰਗੀ ਤਰ੍ਹਾਂ ਦੱਸਣਾ, ਸ਼ਰਾਬ ਪੀ ਕੇ ਮਰੇ ਆ?
ਹਾਂ।
ਤੁਹਾਡੇ ਲਾਗੇ ਪਿੰਡ ਪੰਗਾਲੀ ਅ, ਮਟਰੀ, ਜਿੱਥੇ ਜਿੱਥੇ ਤੇਰੇ ਨਾਨਕੇ ਦੇ ਤੇਰੇ ਨਾਨਕੇ ਦੇ ਕਿੰਨੇ ਮਰੇ?
ਹਮ, ਦੋ।
ਦੋ ਮਰੇ ਆ?
ਹਾਂ।
ਹੈਲੋ ਜੀ, ਹੈਲੋ। ਹਾਂ, ਅੱਜ ਮਰ ਗਏ।
ਮੈਂ ਮੈਂ ਤੂੜੀ ਬਣਾਉਣ ਡਿਆ, ਅੱਜ ਮਰ ਗਏ।
ਹੈਲੋ ਜੀ।
ਉਹਨਾਂ 'ਚ ਜ਼ਹਿਰ ਪੀਣੀ।
ਜ਼ਹਿਰ ਵਾਲੀ ਜ਼ਹਿਰੀਲੀ ਸ਼ਰਾਬ ਪੀ ਲਈ। ਜ਼ਹਿਰੀਲੀ ਸ਼ਰਾਬ ਪੀਣ ਦੇ ਕਰਕੇ ਚਵਾਰਿਆਂ ਦੀ ਸਾਰਿਆਂ ਦੀ ਮੌਤ ਹੋ ਗਈ। ਤੇ ਉਹ ਜਿਹੜੇ ਤੇਰੇ ਮਾਮੇ ਨਾਲ ਰਹਿੰਦੇ ਸੀ, ਉਹ ਵੀ ਮਰ ਗਏ ਆ?
ਉਹ ਵੀ ਗਏ ਹੋਣੇ ਤੇ ਉਹਨਾਂ ਨੇ ਕਰਨਾ।
ਹਾਂ।
ਉਹ ਵੀ ਗਏ ਹੋਣੇ ਆ।
ਹਾਂ, ਸ਼ਰਾਬ ਪੀਤੀ ਉਹਨਾਂ ਵੀ ਤੇ।
ਇੱਕ ਤੇ ਉਹ ਚੁੱਕੀ, ਹੋਰ ਕਿਹੜਾ ਚੁੱਕਿਆ ਬੰਦਾ?
ਬੰਦੇ ਸਾਰੇ ਜਿੰਨੇ ਇਹ ਭੌਆਂ ਦੇ ਬੰਦਾ ਇੱਕ ਜਿਹੜਾ ਸਮਗਲਰ ਸ਼ਰਾਬ ਦੀ, ਤੇ ਉਹਨੇ ਗਾੜੀ ਦੱਸਿਆ ਕਿ ਆਪਣਾ ਰਾਜਾ ਸਾਂਸੀ ਲੱਗੇ ਆ, ਉਹ ਆ, ਉਹ ਵੀ ਚੁੱਕ ਲਿਆ। ਉਹਨੇ ਗਾੜੀ ਆਖਿਆ ਕਿ ਮੈਂ ਇਹ ਆਪਣਾ ਕੀਤੀ ਆਰਡਰ ਕੀਤੀ, ਆਰਡਰ ਤੇ ਮੰਗਾਈ ਸ਼ਰਾਬ ਸਾਰੀ। ਹੈਲੋ ਜੀ, ਹੈਲੋ। ਸਾਰੇ ਕਮੈਂਟ ਕਰਨ ਡਏ, ਸੁਣਾ ਕਿੱਦਾਂ, ਕੀ ਹਾਲ ਚਾਲ ਸਾਰਿਆਂ ਦਾ? ਹੈਲੋ।
ਠੀਕ ਆ।
ਆ ਵੀ ਡਿਆ ਸੀ ਕਮੈਂਟ ਕਰਨ।
ਕਿੱਥੇ ਆ?
ਆ ਆ ਵੀ ਮਨ ਵੀ ਡਿਆ ਸੀ, ਆਂਦਾ ਸਦਾਈ ਆ। ਕਹਿ ਮੈਂ ਸਦਾਈ ਆ।
ਮਨ ਸ਼ਦਾਈ, ਮਨ ਸ਼ਦਾਈ, ਮਨ ਸ਼ਦਾਈ, ਮਨ ਸ਼ਦਾਈ, ਮਨ ਕਿੱਥੇ ਆ?
ਕਹਿ ਕਹਿ ਮਨ ਕਹਿ ਮਾ ਆ ਮਨ ਆ ਫੇਰ ਲਿਖਿਆ, ਆਂਦਾ ਏਕਮ ਸਦਾਈ। ਆਹ ਲਿਖਿਆ ਅੰਗਰੇਜ਼ੀ 'ਚ।
ਮਨ ਸ਼ਦਾਈ, ਮਨ ਸ਼ਦਾਈ, ਮਨ ਕੰਜਰ, ਮਨ ਕੰਜਰ।
ਹੂੰ ਕਹਿ ਨੂੰ ਕੰਜਰ ਵਿਹਲੇ ਨੂੰ ਕੀ ਕੋਈ ਤਾਸ਼ ਖੇਡਣ ਡਿਆ ਕੰਜਰ।
ਕੰਜਰ ਤਾਸ਼ ਖੇਡਣ ਡਿਆ ਲੈਣ ਦੇ, ਤੇਰੇ ਪਾਪਾ ਨੂੰ ਮੈਂ ਸ਼ਿਕਾਇਤ ਦੱਸਤੀ ਆ।
ਹਾਂ।
ਹਾਂ, ਜਿੱਦਾਂ ਮਰਜ਼ੀ ਆ ਜਾ ਪਾ।
ਕਹਿ ਸਵੇਰ ਦਾ ਮੈਂ ਲਾਗੇ ਆ, ਮੈਂ ਠੰਡਾ ਪਾਣੀ ਮੈਨੂੰ ਪੀਣ ਡਿਆ, ਫਿਰ ਤੈਨੂੰ ਵੀ ਨਹੀਂ ਦੇਣਾ।
ਨਹੀਂ ਦੇਣਾ ਹੀ ਨਹੀਂ।
ਹਾਂ।
ਇਹ ਸਾਨੂੰ ਦਿੰਦਾ।
ਇਹਨੂੰ ਆ ਸਹੀ ਘਰ ਅੱਜ ਕੀ ਬਣਦਾ ਦਾ ਦੱਸ ਦੇ ਇਹਨੂੰ।
ਵੇਖਦੇ ਕੀ ਹੁੰਦਾ, ਇੰਨੇ ਵੇਖੀ ਝੂਠ ਆਖਣਾ, ਇੰਨੇ ਵੇਖੀ ਕੀ ਆਂਦਾ।
ਕਿੰਨੇ ਕਿੰਨੇ ਮਾ ਹਾਂ।
ਮਨ ਨੇ ਝੂਠ ਆਖਣਾ ਹੀ ਓ। ਵੇਖ ਲਈ ਭਾਵੇਂ ਝੂਠ ਨਾ ਆਖਣਾ ਹੀ ਓ।
ਹੂੰ। ਹੂੰ।
ਸੱਚੀ ਕਹਿਣ ਡਿਆ ਸੀ, ਵੇਖ ਲਈ ਭਾਵੇਂ ਝੂਠ ਆਖਦਾ।
ਹਾਂ। ਇਹਨੇ ਪਤਾ ਕੀ ਆਖਣਾ ਆਣ ਕੇ, ਮੈਂ ਹੁਣੇ ਗਿਆ ਜੇ ਆ, ਹੁਣੇ ਗਿਆ ਵਾ, ਇਹ ਗਿਆ ਬਾਰਾਂ ਗਿਆਰਾਂ ਵਜੇ ਦਾ।
ਨਹੀਂ, ਇੰਨੇ ਇੰਨੇ ਕਹਿਣਾ ਉਦਾਂ ਹੀ ਉਹ ਪ- ਪੱਠੇ ਜੇ ਚਕਾਉਣ ਡਿਆ।
ਹਾਂ। ਹਾਂ।
ਐ ਇਹ ਝੂਠ ਮਾਰਦਾ ਹੀ ਮਨ।
ਤੇ ਫੌਜੀ ਕੀ ਕਹਿੰਦਾ ਜੀ, ਦੱਸ ਦੇ, ਝੂਠ ਨਾ ਬੋਲੀ।
ਫੌਜੀ ਆਂਦਾ ਫੌਜੀ ਨਾ ਮਨ ਨੂੰ ਆਂਦਾ ਵੀ ਇਹਨਾਂ ਤੋਂ ਪਹਿਲਾਂ ਸ਼ੈਲੀ ਗਿਆ।
ਹੂੰ। ਹੂੰ।
ਮਨ ਪਤਾ ਨੀ ਕੀ ਲੈਣ ਗਿਆ ਤੁਹਾਡੇ ਘਰ।
ਹੂੰ।
ਤੇ ਲੈਣ ਗਿਆ, ਲੈਣ ਗਿਆ ਤੇ ਮੁੜ ਕੇ ਏਦਾਂ ਹੀ ਆ ਗਿਆ, ਜਿਆਦਾ ਫੋਨ ਲੈਣ ਗਿਆ।
ਹੂੰ। ਹੂੰ।
ਫੋਨ ਤੇਰਾ ਇੱਥੇ ਤੇ ਮੁੜ ਕੇ ਫੌਜੀ ਨੇ ਆਵਾਜ਼ ਮਾਰੀ।
ਹੂੰ।
ਕਹਿੰਦਾ ਕਿੱਥੇ ਚੱਲਾਂ?
ਹੂੰ।
ਕਹਿੰਦਾ ਤੁਹਾਡੇ ਘਰ ਚੱਲਾਂ।
ਹੂੰ।
ਕਿ- ਕਹਿੰਦਾ ਕੰਜਰਾ ਸਾਡੇ ਘਰ ਨਾ ਹੋਣੀ।
ਅੱਛਾ।
ਕਹਿੰਦਾ ਤੁਹਾਡੇ ਘਰ ਉਹ ਚੁੱਪ ਆ ਜਾਣਾ ਹੀ ਓ।
ਇੱਕ ਪੱਤ ਕਰਾ ਦੇਣਾ।
ਹਾਂ। ਤੇ ਕੀ ਇਹ ਮਾਮਾ ਨੂੰ ਕੀ ਕਰ ਗਿਆ ਨਾ ਵੀ ਸ਼ੈਲੀ ਨੂੰ ਕਿਉਂ ਆਉਂਦੇ ਨੇ ਕਿ ਕਹਿੰਦਾ ਸ਼ੈਲੀ ਪਹਿਲੋਂ ਸਾਡੇ ਘਰ ਹੁੰਦਾ ਤੇ ਉਹਨੂੰ ਕੀ ਆਖੀਏ?
ਅੱਛਾ। ਹੂੰ।
ਤੇ ਮੁੜ ਕੇ ਕਹਿੰਦਾ ਮੈਂ ਵੀ ਤੇ ਪਹਿਲਾਂ ਆਉਂਦਾ ਕਿ ਕਹਿੰਦਾ ਖੇ ਸ਼ਵਾ ਕੰਜਰਾ ਤੂੰ ਹੁੰਦਾ ਹੀ।
ਅੱਛਾ।
ਮੁੜ ਕੇ ਉਹ ਭੱਜ ਗਿਆ।
ਅੱਛਾ।
ਮੁੜ ਕੇ ਗਿਆ।
ਗਾਲਾਂ ਕੱਢ ਗਿਆ ਫੌਜੀ ਨੇ।
ਹਮ। ਉਹ ਵੀ ਡਾਂਗ ਲੱਗਾ ਸੀ ਮਾਂ।
ਕੌਣ?
ਫੌਜੀ।
ਹਾਂ।
ਆ ਪਾਣੀ ਪੀਣਾ ਈ?
ਨਹੀਂ, ਅਭੀ ਨਹੀਂ ਪਿਆਲ ਦੇ। ਇਹ ਪੀਣਾ ਈ?
ਹਾਂ।
ਦੇ ਦੇ ਇੱਕ ਨੂੰ ਗਲਾਸ ਚ।
ਇਹਨੂੰ ਕਹਿੰਦੇ ਤਾਂ।
ਦਿੱਤਾ ਗਲਾਸ, ਪੀਣਾ ਉਹਨੇ ਹੋਰ ਦੋ ਗਲਾਸ ਪੀਂਦਾ ਹੁੰਦਾ।
ਲੈ।
ਧਿਆਨ ਨਾਲ
ਮਾਨਾ ਇਧਰੇ ਮੈਂ ਕੀ ਪੀਣ ਡਿਆ?
ਦਿਖਾ ਦੇ ਉਹਨੂੰ ਆ ਵੇਖ ਲਾ।
ਆ ਦੇਖ। ਤੈਨੂੰ ਤੇ ਵਿਚਾਰਿਆ ਕੋਈ ਨਹੀਂ ਮਿਲਿਆ ਹੋਣਾ।
ਹਾਂ।
ਤੈਨੂੰ ਆਣ ਕਿਉਂ ਨਹੀਂ ਦੇਣਾ?
ਵੈਸੇ ਮੌਜਾਂ ਮਾਰਨ ਡੇ ਆਹ ਕਿਆ ਪੀਣਾ ਆ ਪੀਣਾ।
ਪੀਣਾ ਹੀ ਹੈ, ਤੈਨੂੰ ਨਹੀਂ ਪੀਣ ਦੇਣਾ।
ਹਾਂ ਕੰਜਰਾ।
ਪਹਿਲਾਂ ਕੀ ਜਾਣ ਕੀ ਜਾਣਾ ਉਹਨਾਂ ਕਾ ਲੈਣ ਕੀ ਜਾਣਾ?
ਹੂੰ।
ਤਾਸ਼ਾਂ ਇੱਥੇ ਨਵੀਆਂ ਲੈ ਕੇ ਖੇਡ ਲਾ ਹਾਂ।
ਹੂੰ। ਤਾਂ ਤੈਨੂੰ ਨੀ ਪਤਾ ਸੀ ਘਰ ਵੀ ਘ- ਘ- ਘਰ ਵੀ ਕੋਈ ਹੈਗਾ। ਤੂੜੀ ਸੁੱਟਣ ਡਈ। ਉਹਨੂੰ ਮੈਂ ਬੰਦਿਆਂ ਨੂੰ ਆ ਜਾਂਦਾ ਆਣ ਕੇ ਥੱਪੜ ਪਾ ਤੇ ਡੰਗਰ ਬਣਾ। ਕਹਿ ਉਹਨੂੰ ਵੇਖਣ ਡਿਆ ਈ ਉਹ।
ਕੰਜਰਾ ਬੰਦੇ ਵਾਂਗੀ ਆਇਆ, ਛਿੱਤਰ ਪੈਣਾ ਹੀ ਆ ਉਹਨਾਂ ਕੇ ਨਹੀਂ ਬੋਲ। ਆਣ ਕੇ ਤੇਰੇ ਪਾਪਾ ਨੇ ਮਾਰਨਾ ਤੈਨੂੰ।
ਕਹਿ ਕਮੈਂਟ ਤੇ ਕਰ ਦੋ।
ਕਮੈਂਟ ਕਰੋ, ਇਹਨੂੰ ਖੇਸ਼ਵਾ ਕਰਿਓ ਮੰਨ ਜੀ ਨੂੰ।
ਹਾਂ ਤੇ ਲਾਇਕ ਵੀ ਕਰ ਦੋ।
ਹਮ।
ਕਹਿ ਲਾਇਕ ਕਰ ਦੋ। ਲਾਇਕ ਕਰੋ ਕਹਿ।
ਲੈ ਕਰ ਦੋ। ਚੈਨਲ ਨੂੰ ਸਬਸਕ੍ਰਾਈਬ ਵੀ ਕਰੋ।
ਹਾਂ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦੋ।
ਮਨ ਨੂੰ ਨਾ ਕੋਈ ਕਰਿਓ।
ਮਨ ਨੂੰ ਨਾ ਕਰਿਓ ਕਹਿ।
ਮਨ ਲੈਣ ਕੀ ਜਾਂਦਾ ਪਹਿਲਾਂ ਹੁਣ ਜੇ ਨਾ ਉਹਨੂੰ ਘਲਾਈ ਨਾ ਰਾਤ ਨੂੰ।
ਨਾ ਹੁਣ ਨੀ ਕਰਨਾ। ਜੁੱਤੀਆਂ ਮਾਰਨੀਆਂ ਆ ਗਿਆ ਇੱਥੇ ਵੇਖੀ ਤੇਰੇ ਸਾਹਮਣੇ ਡੰਡਾ ਲਿਆ ਕੇ ਦੇਈ ਉਹ ਹਾਕੀ।
ਨਹੀਂ ਮ- ਮੁੜ ਕੇ ਜੇ ਚੱਲ ਗਿਆ ਪੁੱਤ, ਮੁੜ ਕੇ ਆਣ ਕੇ ਤੇ ਵੱਜੂਗੀਆਂ ਨਾ।
ਹਾਂ ਉਹ ਹਾਕੀ ਪਈ ਇੱਥੇ।
ਹਾਕੀ ਨਾ ਕੁੱਟੂਗਾ ਫਿਰ।
ਹੂੰ ਹੂੰ।
ਜਾਂਦਾ ਵੀ ਕੀ ਲੈਣ ਆਉਂਦਾ ਘਰ।
ਹੂੰ।
ਸ਼ੈਲੀ ਨੂੰ ਨਹੀਂ ਸਗੋਂ ਕਰਨ ਵਾਲਾ।
ਹੂੰ।
ਅਸੀਂ ਕਿਹਾ ਨਾ ਕਿ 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 ਦਿਨ ਲੜਾਈ ਪੈ ਜਾਣੀ ਹੋਰ ਤੇ ਤੁਸੀਂ ਜਾਇਆ ਕਰੋ, ਉਹੀ ਕੰਮ ਹੋਇਆ ਨਾ।
ਹੂੰ। ਉਹ ਕੰਮ ਹੋਇਆ।
ਮੈਂ ਅੱਜ ਵੇਖਿਆ, ਮੈਂ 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 ਮਾਂ ਨੂੰ ਡੰਡਾ ਮਾਰਿਆ ਅੱਜ ਵੀ ਜਾਨਾ ਕੀ ਕਰਨ ਉਹਨਾਂ ਘਰ।
ਹੂੰ ਹੂੰ
ਮੁੜ ਕੇ ਭੱਜ ਹੀ ਗਿਆ, ਡੰਡਾ ਵੱਜ ਗਿਆ ਪਰ ਲਾ ਇੱਥੇ ਹੱਥ ਤੇ ਭੱਜ ਗਿਆ ਤਾਂ ਵੀ।
ਹੂੰ ਹੂੰ ਹੂੰ
ਹੁਣ ਆ ਜਾ ਪੁੱਤ, ਤੇਰੀ ਤੇ ਟਾਂਗਾ ਵੱਜੂ ਤੈਨੂੰ।
ਹੂੰ
ਹੁਣ ਮੈਂ ਦੱਸ ਹੀ ਦਿੱਤਾ, ਬਸ ਕਾਨੂੰਨ ਨੂੰ ਨਹੀਂ ਪਤਾ।
ਹੂੰ।
ਮੈਂ ਉਹਨਾਂ ਨੂੰ ਵੀ ਪੁੱਤ ਦੱਸ ਦੇਣਾ,
ਹੂੰ।
ਮਸ਼ਾਲੀ ਨੂੰ ਵੀ ਦੱਸ ਦੇਣਾ ਜੋ ਤੂੰ ਗਿਆ ਸੀ ਨਾ, ਇਹ ਕਾਂਡੇ ਹੀ ਆ ਕਾ।
ਕਹੇ ਕੱਲ੍ਹ ਨੂੰ ਫੋਨ ਕਰਕੇ ਦੱਸ ਦੇਣਾ ਕਿ ਆਹ ਕੰਮ ਕਰਦੇ ਈ।
ਹਾਂ, ਮੈਂ ਕਹਿਣਾ ਆਹ ਕੰਮ ਕਰਦੇ ਹੀ ਹੋ। ਤੇ ਮੈਂ ਕਹਿਣਾ ਸ਼ੈਲੀ ਤੂੰ ਵੀ ਨਾ ਜਾਇਆ ਕਰ, ਤੁਸੀਂ ਦੋਵੇਂ ਨਾ ਜਾਇਆ ਕਰੋ।
ਹਾਂ। ਨਹੀਂ, ਤੂੰ ਕਰਨ ਨੂੰ ਕਹੀ ਨਾ, ਤੂੰ ਇੱਥੇ ਕੰਮ ਕਰਦਾ ਤੇ ਇੱਥੇ ਵਿਹਲੇ ਤਾਸਾਂ ਖੇਡਦੇ ਈ।
ਹਾਂ, ਮੈਂ ਕਹਿ ਦੂੰ ਕਰਨ ਨੂੰ ਤਾਂ ਮੈਂ ਕਹਿ ਦੂੰ ਇਹਨਾਂ ਨੂੰ, ਜੇ ਜਿਉਂ ਤੂੰ ਆਇਆ ਤੂੰ ਵੀ ਨਾ ਜਾਇਆ ਕਰੀ।
ਹਾਂ ਹਾਂ, ਉਹਨਾਂ ਕਿ ਤੂੰ। ਹਾਂ ਹਾਂ ਆਵੇ।
ਉਹਨੇ ਨਹੀਂ ਜਾਣਾ ਵੇਲੀ ਭਾਵੇਂ।
ਹਾਂ।
ਉਹ ਨਹੀਂ ਇੰਨਾ ਦਾ, ਉਹ ਨਹੀਂ ਏਦਾਂ ਦਾ ਹੈਗਾ।
ਹੂੰ। ਉਹ ਨੀ ਏਦਾਂ ਦਾ ਹੈਗਾ।
ਆ ਵੇਖਿਆ, ਉਹ ਜੇ ਕਹਿੰਦੇ ਆ ਦੋਵੇਂ ਚਲੇ ਜਾਂਦੇ।
ਇਹ ਬਾਹਰ ਜਾ ਕੇ ਕੰਮ ਕਰ ਲੈਣਗੇ।
ਹਾਂ, ਇਹਨਾਂ ਨੇ ਵੇਖੀ ਕਿ ਕਿਦਨ ਉਹਨਾਂ ਨੇ ਚ- ਇੱਕ ਜਿਹੜੇ ਝਾੜੂ ਲਾਉਂਦਿਆ ਕਰ ਇੱਕ ਜਿਹੜਾ ਪੋਚਾ ਫੜੂ, ਸ਼ੈਲੀ ਪੋਚਾ ਫੜੂਗਾ ਤੇ।
ਫੇਰ ਸਾਹ। ਹੂੰ। ਹਾਂ। ਮਨ ਝਾੜੂ।